ਮੰਨੂ, ਆ ਲੈ ਕਾਪੀ ਫੜਾਈ ਨੀ, ਕੀ ਕੰਮ ਮਿਲਿਆ ਤੈਨੂੰ ਸਕੂਲ ਤੋਂ, ਦੇਖਾਂ ਜਰਾ ਮੈਂ। ਅੱਛਾ, ਲੈ ਨੀ, ਵਾਹ! ਛੁੱਟੀਆਂ ਦੇ ਵਿੱਚ ਇੱਕ ਪੌਦਾ ਲਾਉਣਾ, ਉਹਦੀ ਸੰਭਾਲ ਕਰਨੀ ਤੇ ਛੁੱਟੀਆਂ ਤੋਂ ਬਾਅਦ ਉਹਦੀ ਫੋਟੋ ਖਿੱਚ ਕੇ ਲੈ ਕੇ ਆਉਣੀ ਵੀ ਉਹ ਕਿੰਨਾ ਕੁ ਵੱਧ ਗਿਆ। ਲੈ ਵੀ ਲੈ, ਆਹ ਤਾਂ ਇਸ ਵਾਰੀ ਸਕੂਲ ਵਾਲਿਆਂ ਨੇ, ਮੈਂ ਕਹਿੰਦੀ ਹਾਂ, ਬਹੁਤ ਹੀ ਵਧੀਆ ਕੰਮ ਕੀਤਾ ਆ ਕਿ ਜਿਹੜੇ ਬੱਚੇ ਆ ਨਾ, ਇਹਨਾਂ ਨੂੰ ਪਤਾ ਤਾਂ ਲੱਗੇ ਵੀ ਜਿਹੜਾ ਰੁੱਖ ਆ ਉਹ ਕਿੱਦਾਂ ਪਲਦਾ ਆ, ਕਿੱਦਾਂ ਸਾਨੂੰ ਪਲ ਕੇ ਉਹ ਫਲ ਦਿੰਦਾ ਹੈ, ਫੁੱਲ ਦਿੰਦਾ ਹੈ, ਅਤੇ ਜਦੋਂ ਉਹਨੂੰ ਕੱਟਣ ਦੀ ਵਾਰੀ ਆਉਂਦੀ ਹੈ ਤਾਂ ਦੋਵਾਂ ਮਿੰਟਾਂ 'ਚ ਅਸੀਂ ਉਹਨੂੰ ਕੱਟ ਕੇ ਉਹ ਮਾਰਦੇ ਹਾਂ। ਨਾਲੇ ਸਾਡੇ ਬੱਚੇ ਜਿਹੜੇ ਆ ਉਹ ਵਾਤਾਵਰਨ ਦੇ ਨਾਲ ਜੁੜਨਗੇ। ਤੁਸੀਂ ਇਹ ਦੇਖੋ, ਜੇ ਕਲਾਸ ਦੇ ਵਿੱਚ ਵੀਹ ਬੱਚੇ ਆ ਤਾਂ ਜਿਹੜੇ ਵੀਹ ਬੱਚੇ ਜਦੋਂ ਇੱਕ ਇੱਕ ਪੌਦਾ ਲਾਉਣਗੇ ਨਾ, ਤਾਂ ਵੀਹ ਪੌਦੇ ਲੱਗ ਜਾਊਗੇ। ਹੈਂ, ਕਿੰਨਾ ਵਧੀਆ ਲੱਗੂਗਾ। ਆ ਦੂਜਾ, ਲੈ ਬਈ, ਮੈਂ ਕਹਿੰਦੀ ਇਸ ਵਾਰ ਤਾਂ ਸਕੂਲ ਵਾਲਿਆਂ ਨੇ ਕੁਛ ਕਰ ਦਿੱਤਾ। ਆ ਲਿਖਿਆ ਆ ਵੀ ਜਦੋਂ ਹੁਣ ਛੁੱਟੀਆਂ ਤੋਂ ਬਾਅਦ ਆਉਣਾ ਆ ਤੇ ਜਿਹੜੇ ਪਲਾਸਟਿਕ ਦੀਆਂ ਬੋਤਲਾਂ ਨੇ ਨਾ, ਤੇ ਜਿਹੜੇ ਪਲਾਸਟਿਕ ਦੇ ਉਹ ਲੰਚ ਬਾਕਸ ਹੁੰਦੇ ਆ, ਟਿਫਨ ਜਿਹਨੂੰ ਕਹਿੰਦੇ ਆ, ਉਹ ਨਹੀਂ ਲੈ ਕੇ ਆਉਣੇ। ਸਟੀਲ ਦੀਆਂ ਬੋਤਲਾਂ ਤੇ ਜਿਹੜੇ ਸਟੀਲ ਦੇ ਟਿਫਨ ਆ, ਉਹ ਲੈ ਕੇ ਆਓ। ਸ਼ੁਕਰ ਆ ਭਾਈ, ਮੈਂ ਕਹਿੰਦੀ ਹਾਂ ਅਲਮਾਰੀ ਭਰੀ ਪਈ ਆ ਸਟੀਲ ਦੇ ਬਰਤਨਾਂ ਦੇ ਨਾਲ। ਚੰਗਾ ਫੈਸ਼ਨ ਚੱਲ ਪਿਆ, ਜਿਹੜੀ ਚੀਜ਼ ਦੇਖੋ ਉਹੀ ਪਲਾਸਟਿਕ ਦੀ, ਜਿਹੜੀ ਚੀਜ਼ ਦੇਖੋ ਉਹੀ ਪਲਾਸਟਿਕ ਦੀ। ਹੈਂ, ਆ ਲੋਕਾਂ ਨੇ ਵਿਖਾਵੇ ਵਿੱਚ ਇਹ ਨਹੀਂ ਕਦੀ ਧਿਆਨ ਦਿੱਤਾ ਵੀ ਇਹ ਸਾਨੂੰ ਕਿੰਨਾ ਨੁਕਸਾਨ ਕਰਦੀ ਆ। ਹੈਂ, ਚੱਲ ਸ਼ੁਕਰ ਆ। ਇੱਕ ਨਾ ਦਿਲ ਦੀ ਗੱਲ ਦੱਸਾਂ ਤੁਹਾਨੂੰ, ਜੇ ਅਸੀਂ ਦੇਖੀਏ ਘਰ ਅਸੀਂ ਨਾ ਬੱਚਿਆਂ ਨੂੰ ਜਿੰਨੀਆਂ ਮਰਜ਼ੀ ਗੱਲਾਂ ਸਮਝਾ ਲਈਏ, ਪਰ ਜਿਹੜੀ ਕਹੀ ਗਈ ਗੱਲ ਇੱਕ ਅਧਿਆਪਕ ਦੀ ਉਸ ਬੱਚੇ 'ਤੇ ਅਸਰ ਕਰਦੀ ਆ ਨਾ, ਸ਼ਾਇਦ ਮੈਨੂੰ ਲੱਗਦਾ ਵੀ ਉਹ ਮਾਪਿਆਂ ਦੀ ਉਨੀ ਗੱਲ ਅਸਰ ਨਹੀਂ ਕਰਦੀ। ਅਤੇ ਮੈਂ ਸੋਚਦੀ ਹਾਂ ਵੀ ਵਾਕਈ ਜੇ ਸਾਡੀਆਂ ਸਿੱਖਿਆ ਸੰਸਥਾਵਾਂ ਇੱਦਾਂ ਹੀ ਸਕਾਰਾਤਮਕ ਅਤੇ ਉਸਾਰੂ ਜਿਹੜੇ ਕਦਮ ਵਾਤਾਵਰਨ ਨੂੰ ਬਚਾਉਣ ਲਈ ਅਸਲ ਵਿੱਚ ਚੁੱਕਣ, ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਨਾ, ਉਹ ਜਾਗਰੂਕ ਹੋ ਕੇ ਵਾਤਾਵਰਨ ਨੂੰ ਜਿਹੜਾ ਹੈ ਜ਼ਰੂਰ ਬਚਾਏਗੀ। ਸੋ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਅੱਜ ਅਸੀਂ ਵਿਸ਼ਵ ਵਾਤਾਵਰਨ ਦਿਵਸ 'ਤੇ ਆਪਣੇ ਆਲੇ ਦੁਆਲੇ ਨੂੰ, ਆਪਣੀ ਕੁਦਰਤ ਨੂੰ ਖੂਬਸੂਰਤ ਸੋਹਣਾ ਬਣਾਈਏ, ਉਸਦੀ ਸਾਂਭ ਸੰਭਾਲ ਕਰੀਏ ਅਤੇ ਉਹ ਵਸਤੂਆਂ, ਉਹ ਚੀਜ਼ਾਂ ਨਾ ਵਰਤੀਏ ਜਿਨ੍ਹਾਂ ਦੇ ਨਾਲ ਸਾਡੀ ਕੁਦਰਤ ਨੂੰ, ਸਾਡੇ ਵਾਤਾਵਰਨ ਨੂੰ ਨੁਕਸਾਨ ਪਹੁੰਚਦਾ ਹੈ।
ਕਿਉਂਕਿ ਉਹ ਨੁਕਸਾਨ ਕੇਵਲ ਕੁਦਰਤ ਨੂੰ ਹੀ ਸਹਿਣਾ ਨਹੀਂ ਪੈਂਦਾ। ਜੋ ਅਸੀਂ ਕੁਦਰਤ ਨੂੰ ਦੇਵਾਂਗੇ, ਜੋ ਅਸੀਂ ਪ੍ਰਕਿਰਤੀ ਨੂੰ ਦੇਵਾਂਗੇ, ਉਹ ਵਾਪਸ ਸਾਡੇ ਕੋਲ ਆਉਣਾ ਹੀ ਹੈ ਔਰ ਉਸ ਦੇ ਨਤੀਜੇ ਅਸੀਂ ਸਭ ਦੇਖ ਰਹੇ ਹਾਂ। ਅੱਜ ਕੋਈ ਘਰ ਐਸਾ ਨਹੀਂ ਜਿੱਥੇ ਬਿਮਾਰੀਆਂ ਨਹੀਂ। ਸੋ ਇਸ ਦਾ ਕਾਰਨ ਕੀ ਹੈ? ਇਸ ਦਾ ਕਾਰਨ ਇਹੀ ਹੈ ਕਿ ਅਸੀਂ ਉਸ ਪਰਮਾਤਮਾ ਦੀ ਬਣਾਈ ਹੋਈ ਸੋਹਣੀ ਕਾਇਨਾਤ ਨੂੰ ਸਵਾਰਥ ਵਿੱਚ ਆ ਕੇ ਨੁਕਸਾਨ ਦੇਣਾ ਸ਼ੁਰੂ ਕਰ ਦਿੱਤਾ ਹੈ। ਉਸ ਦੀ ਸਾਂਭ ਸੰਭਾਲ ਤੋਂ ਅਸੀਂ ਮੁਨਕਰ ਹੋ ਗਏ ਹਾਂ।